ਪੁਲਿਸ ਨੇ ਇਲਾਕੇ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਜਿਹੜੇ ਬੰਦੇ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਹੈਗੇ ਨੇ, ਉਹਦੇ ਵਿੱਚ ਡੀਸੀ ਗੁਰਦਾਸਪੁਰ ਸਾਹਿਬ ਨੂੰ ਰਿਕਮੈਂਡੇਸ਼ਨ ਕੀਤੀ ਸੀਗੀ for the cancellation of licenses। ਇਹਦੇ ਵਿੱਚ ਕਰੀਬਨ 150 ਜਿਹੜੇ ਅਸਲਾ ਲਾਇਸੈਂਸਸ ਹੈ, ਉਹ ਸਸਪੈਂਡ ਹੋ ਚੁੱਕੇ ਨੇ।
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਐਸ.ਐਸ.ਪੀ ਬਟਾਲਾ ਨੇ ਹਥਿਆਰਾਂ ਨਾਲ ਸਬੰਧਤ ਐਫ.ਆਈ.ਆਰਜ਼ ਵਿੱਚ ਸ਼ਾਮਲ ਦੋਸ਼ੀਆਂ ਦੇ ਅਸਲਾ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਡੀਸੀ ਦਫ਼ਤਰ ਨੂੰ ਕਰਕੇ ਉਹਨਾਂ ਖਿਲਾਫ ਫੈਸਲਾਕੁਨ ਕਾਰਵਾਈ ਕੀਤੀ ਹੈ। ਨਤੀਜੇ ਵਜੋਂ 150 ਅਸਲਾ ਲਾਇਸੈਂਸ ਮੁਅੱਤਲ ਕੀਤੇ ਗਏ ਹਨ ਅਤੇ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਕਾਨੂੰਨ ਨੂੰ ਬਰਕਰਾਰ ਰੱਖਣ ਲਈ ਇਸ ਕਾਰਵਾਈ ਨੂੰ ਜਾਰੀ ਰੱਖਿਆ ਜਾਵੇਗਾ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੇ ਇਲਾਕੇ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਜਿਹੜੇ ਬੰਦੇ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਹੈਗੇ ਨੇ, ਜਿਹੜੇ ਮੁਲਜ਼ਮ ਹੈਗੇ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਐਂਡ ਜਿਨ੍ਹਾਂ ਦੇ ਕੋਲ ਲਾਇਸੈਂਸੀ ਅਸਲੇ ਹੈਗੇ ਨੇ, ਉਹਦੇ ਵਿੱਚ ਡੀਸੀ ਗੁਰਦਾਸਪੁਰ ਸਾਹਿਬ ਨੂੰ ਰਿਕਮੈਂਡੇਸ਼ਨ ਕੀਤੀ ਸੀਗੀ for the cancellation of licenses and ਉਹਦੇ ਵਿੱਚ ਡੀਸੀ ਦਫ਼ਤਰ ਪ੍ਰੋਪਰ ਸਕਰੂਟਨੀ ਕਰਕੇ ਬਟਾਲਾ ਪੁਲਿਸ ਨੂੰ ਇੱਕ ਸਕਸੈਸ ਮਿਲੀ ਹੈ। ਇਹਦੇ ਵਿੱਚ ਕਰੀਬਨ 150 ਜਿਹੜੇ ਅਸਲਾ ਲਾਇਸੈਂਸਸ ਹੈ, ਉਹ ਸਸਪੈਂਡ ਹੋ ਚੁੱਕੇ ਨੇ। ਤਾਂ ਇਹਦੇ ਵਿੱਚ ਕਰੀਬਨ 27 ਜਿਹੜੇ ਲਾਇਸੈਂਸਸ ਹੈਗੇ ਨੇ, 307 ਕੇਸਾਂ ਦੇ ਵਿੱਚ ਜਿਹੜੇ ਮੁਲਜ਼ਮ ਸੀਗੇ, ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਸੀਗਾ, ਉਹ ਕੈਂਸਲ ਹੋ ਚੁੱਕੇ ਨੇ। ਸਿਮਿਲਰਲੀ ਆਰਮਜ਼ ਐਕਟ ਦੇ ਵਿੱਚ 48 ਲਾਇਸੈਂਸਸ ਹੈਗੇ ਨੇ, ਹਰਟ ਕੇਸਸ ਦੇ ਵਿੱਚ 17 ਲਾਇਸੈਂਸਸ ਔਰ ਜਿਹੜੇ 302 ਜਾਂ ਮਰਡਰ ਕੇਸਸ, ਉਹਦੇ ਵਿੱਚ ਚਾਰ ਜਿਹੜੇ ਲਾਇਸੈਂਸਸ ਉਹ ਕੈਂਸਲ ਹੋ ਚੁੱਕੇ ਨੇ। ਤਾਂ ਇਹਦੇ ਵਿੱਚ ਬਟਾਲਾ ਪੁਲਿਸ ਦਾ ਇਹ ਜਿਹੜਾ ਉਪਰਾਲਾ ਹੈ, ਇਹਨੂੰ ਅੱਗੇ ਵੀ ਕੰਟੀਨਿਊ ਰੱਖਿਆ ਜਾਵੇਗਾ। ਇਹ ਜਿਹੜੇ ਆਰਮਜ਼ ਲਾਇਸੈਂਸਸ ਹੈ ਐਂਡ ਇਹਦੇ ਵਿੱਚ ਜਿਹੜੇ ਓਨਰਸ ਹੈ, ਉਹਨਾਂ ਦਾ ਬੈਕਗ੍ਰਾਉਂਡ, ਉਹਨਾਂ ਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ, ਉਹ ਕੰਟੀਨਿਊਸਲੀ ਅਸੀਂ ਰਿਵਿਊ ਕਰਦਾ ਰਵਾਂਗੇ। ਐਂਡ ਜਿੱਥੇ ਕਿਸੇ ਕੋਈ ਓਨਰ ਕਿਸੇ ਮੁਕੱਦਮੇ ਦੇ ਵਿੱਚ ਨਾਮਜ਼ਦ ਹੁੰਦਾ ਹੈ ਜਾਂ ਪਰਚਾ ਦਰਜ ਹੁੰਦਾ ਹੈ ਜਾਂ ਇਸ ਤਰ੍ਹਾਂ ਦੀ ਕੋਈ ਗਲਤ ਸਮਾਜ ਵਿਰੋਧੀ ਹਰਕਤ ਕਰਦਾ ਹੈ, ਤਾਂ ਇਮੀਡੀਏਟਲੀ ਉਸੇ ਵੇਲੇ ਉਹਦਾ ਜਿਹੜਾ ਅਸਲਾ ਲਾਇਸੈਂਸ ਹੈ, ਉਹ ਕੈਂਸਲ ਕੀਤਾ ਜਾਵੇਗਾ ਐਂਡ ਉਹਦਾ ਜਿਹੜਾ ਅਸਲਾ ਹੈ ਐਂਡ ਜਿਹੜੀ ਲਾਇਸੈਂਸ ਹੈ, ਉਹਨੂੰ ਪੁਲਿਸ ਵੱਲੋਂ ਜ਼ਬਤ ਕੀਤਾ ਜਾਵੇਗਾ। Thank you, ਜੈ ਹਿੰਦ।